ਇੱਕ ਮੁਲਾਜ਼ਮ ਦੀ ਮੌਤ ਦੱਸੀ ਜਾ ਰਹੀ ਹੈ ਮੱਖਣ ਨਾਮ ਦੱਸਿਆ ਜਾ ਰਿਹਾ ਜਿਸ ਦੀ ਮੌਤ ਹੋਈ ਹੈ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬੱਸ ਸਟੈਂਡ ਦੀ ਅੰਮ੍ਰਿਤਸਰ ਦੇ ਜਿੱਥੇ ਭੀੜ ਭੜ ਵਾਲਾ ਇਹ ਜਿਹੜਾ ਬੱਸ ਸਟੈਂਡ ਰਹਿੰਦਾ ਹੈ ਕਿਉਂਕਿ ਬਹੁਤ ਸਾਰੇ ਸਲਾਨੀ ਇੱਥੇ ਆਉਂਦੇ ਨੇ ਬਹੁਤ ਸਾਰੀ ਸੰਗਤਾਂ ਨਤਮਸਤਕ ਹੋਣ ਲਈ ਗੁਰੂ ਘਰ ਪਹੁੰਚਦੀਆਂ ਨੇ ਔਰ ਅਜੇ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਹੈ ਬੱਸ ਸਟੈਂਡ ਦੇ ਵਿੱਚ ਜਿਸ ਕੇ ਕਾਰਨ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉਹ ਘਬਰਾਏ ਹੋਏ ਨੇ ਸਹਿਮ ਦਾ ਮਾਹੌਲ ਬਣਿਆ ਹੋਇਆ ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਗੋਲੀ ਪਾਰੀ ਦੇ ਵਿੱਚ ਇੱਕ ਦੁਕਾਨਦਾਰ ਵੀ ਜ਼ਖਮੀ ਹੋਇਆ ਹੈ ਜਿਸ ਦੇ ਹੱਥ ਤੇ ਗੋਲੀ ਲੱਗੀ ਹੈ ਜਿਸ ਕਰਕੇ ਉਹ ਕੰਬੀਰ ਜ਼ਖਮੀ ਹੋਇਆ ਹੈ ਫਿਲਹਾਲ ਜੋ ਦੁਕਾਨਦਾਰ ਹੈ ਉਸ ਦੇ ਦਸਤਨ ਮੁਤਾਬਕ ਉਹ ਦੁਕਾਨ ਦਾ ਸਮਾਨ ਕਸਟਮਰ ਨੂੰ ਦੇ ਕੇ ਉੱਥੇ ਖੜਾ ਹੀ ਸੀ ਦੀ ਸੀ ਇਸੇ ਦੌਰਾਨ ਜਿਹੜੀ ਹੈ ਝੜਪ ਹੁੰਦੀ ਹੈ ਔਰ ਗੋਲੀ ਜਿਹੜੀ ਹੈ ਚਲੀਆਂ ਸ਼ੁਰੂ ਹੋ ਜਾਂਦੀਆਂ ਨੇ ਆਪਣਾ ਬਚਾਅ ਤਾਂ ਉਹਨਾਂ ਨੇ ਕੀਤਾ ਪਰ ਗੋਲੀ ਜਿਹੜੀ ਹੈ ਉਸ ਦੇ ਹੱਥ ਤੇ ਲੱਗ ਗਈ ਜਿਸ ਕਰਕੇ ਉਹ ਕੰਬੀਰ ਕਮੀ ਹੋਇਆ ਹੈ ਫਿਲਹਾਲ ਤੁਹਾਨੂੰ ਦੱਸ ਦਿੰਨੇ ਆ ਕਿ ਬੱਸਾਂ ਦੀ ਟਾਈਮਿੰਗ ਨੂੰ ਲੈ ਕੇ ਇਹ ਵਿਵਾਦ ਵਿਵਾਦ ਜਿਹੜਾ ਸੀ ਉਹ ਵਧੀਆ ਸੀ ਔਰ ਵਿਵਾਦ ਇੰਨਾ ਜ਼ਿਆਦਾ ਵੱਜ ਜਾਂਦਾ ਹੈ ਕਿ ਦੋ ਪੱਖ ਜਿਹੜੇ ਹੁੰਦੇ ਨੇ ਬੱਸਾਂ ਵਾਲੇ ਉਹਨਾਂ ਵਿੱਚੋਂ ਇੱਕ ਪੱਖ ਜਿਹੜਾ ਹੈ ਉਹ ਤਾਬਰ ਤੋੜ ਫਾਇਰਿੰਗ ਕਰ ਦਿੰਦਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਮੌਕੇ ਤੋਂ 6 ਖੋਲ ਜਿਹੜੇ ਨੇ ਗੋਲੀ ਦੇ ਬ੍ਰਾਹਮਣ ਹੋਏ ਨੇ ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਇਹ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਬੱਸ ਸਟੈਂਡ ਦੀਆਂ ਨੇ ਬਹੁਤ ਜ਼ਿਆਦਾ ਭੀੜ-ਪਾੜ ਵਾਲਾ ਇਲਾਕਾ ਰਹਿੰਦਾ ਹੈ ਦਿਨ ਦਿਹਾੜੇ ਵੱਡੀ ਵਾਰਦਾਤ ਅੰਮ੍ਰਿਤਸਰ ਦੇ ਵਿੱਚ ਵਾਪਰਦੀ ਹੈ ਕਾਨੂੰਨ ਵਿਵਸਥਾ ਦੇ ਮਾੜੇ ਹਾਲਾਤ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਕਿਉਂਕਿ ਗੋਲੀਆਂ ਚੱਲੀਆਂ ਆਮ ਹੋ ਗਏ ਨੇ ਫਿਰ ਚਾਹੇ ਉਹ ਅੰਮ੍ਰਿਤਸਰ ਸ਼ਹਿਰ ਹੋਵੇ ਤਰਨਤਾਰਨ ਹੋਵੇ ਵਾਰਦਾਤਾਂ ਜਿਹੜੀਆਂ ਜੀਆਂ ਨੇ ਉਹ ਵਾਪਰਨੀਆਂ ਜਿਹੜੀਆਂ ਨੇ ਆਮ ਜਿਹੀ ਗੱਲ ਹੋ ਗਈ ਆ ਮਾਮੂਲੀ ਜੀ ਗੱਲ ਹੁੰਦੀ ਹੈ ਟਕਰਾਅ ਹੁੰਦਾ ਹੈ ਔਰ ਗੋਲੀਬਾਰੀ ਚੱਲਣੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ ਜਿਸ ਤੋਂ ਬਾਅਦ ਲੋਕਾਂ ਦੀ ਜਾਨ ਲੈਣੀ ਸਾਨ ਹੋ ਗਈ ਹੈ ਪੇਸ਼IENTS ਜਿਹੜੇ ਨੇ ਉਹਨਾ ਬਰਾਬਰ ਹੋ ਚੁੱਕੇ ਨੇ ਅਜਿਹਾ ਇਹ ਕੁਝ ਇਸ ਘਟਨਾ ਦੇ ਵਿੱਚ ਵੀ ਹੋਇਆ ਬਸਤਾਂ ਦੀ ਟਾਈਮਿੰਗ ਨੂੰ ਲੈ ਕੇ ਆਪਸ ਵਿੱਚ ਪਹਿਲਾਂ ਤੂਦੂ ਮਮਾ ਹੁੰਦੀ ਹੈ ਔਰ ਇਹ ਤੂ ਤੂ ਮਹਿਮਾ ਜਿਹੜੀ ਹੈ ਇਹ ਟਕਰਾਹ ਜਿਹੜਾ ਇੰਨਾ ਜ਼ਿਆਦਾ ਵੱਜ ਜਾਂਦਾ ਹੈ ਕਿ ਇੱਕ ਬੱਸ ਦੇ ਮੁਲਾਜ਼ਮ ਜੀ ਕੋ ਪਹਿਲਾਂ ਹੀ ਪਿਸਤੌਲ ਸੀਗੀ ਉਹ ਆਪਣੀ ਪਿਸਤੌਲ ਕੱਢਦਾ ਹੈ ਔਰ ਦੂਸਰੇ ਮੁਲਾਜ਼ਮ ਦੇ ਉੱਤੇ ਫਾਇਰਿੰਗ ਕਰ ਦਿੰਦਾ ਹੈ ਜਿਸ ਤੋਂ ਬਾਅਦ ਜਿਹੜਾ ਮੁਲਾਜ਼ਮ ਸੀਗਾ ਦੂਸਰੀ ਬੱਸ ਦਾ ਉਹ ਥਾਂ ਤੇ ਹੀ ਡਿੱਗ ਜਾਂਦਾ ਹੈ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ ਔਰ ਇੱਕ ਦੁਕਾਨਦਾਰ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ ਜਿਸ ਨੇ মিডিਆ ਦੇ ਨਾਲ ਗੱਲਬਾਤ ਕੀਤੀ ਹੈ ਸਾਰੀ ਵਾਰਦਾਤ ਉਸ ਵੱਲੋਂ ਦੱਸੀ ਗਈ ਹੈ ਕਿ ਕਿਵੇਂ ਘਟਨਾ ਵਾਪਰੀ ਹੈ ਔਰ ਕੀ ਗੱਲਬਾਤ ਹੋਈ ਹੈ ਫਿਲਹਾਲ ਮੌਕੇ ਤੇ ਵੱਡੇ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਹਾਲਾਂਕਿ 6 ਕੋਲ ਬਰਾਮਦ ਵੀ ਹੋਏ ਨੇ ਔਰ ਕਿਹਾ ਜਾ ਰਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਨਾਲ ਦੇ ਨਾਲ ਤਸਵੀਰ ਜਿਹੜੀ ਹੈ ਉਸ ਨੌਜਵਾਨ ਦੀ ਤੁਹਾਡੇ ਨਾਲ ਸਾਂਝੀ ਵੀ ਕਰ ਰਿਹਾ ਜਿਸ ਨੌਜਵਾਨ ਦੀ ਜਾਨ ਚਲੀ ਗਈ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਿਹਾ ਹੈ ਜ਼ਖਮੀ ਦੁਕਾਨਦਾਰ ਔਰ ਪੁਲਿਸ ਕੇ ਤੇ ਕੀ ਕੁਝ ਕਾਰਵਾਈ ਕਰ ਰਹੀ ਹੈ ਆ ਸੁਣਾਉਂਦੇ ਆ ਹੁਣ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬਸ ਸਟੈਂਡ ਹੋਇਆ ਹੈ ਜਿਸ ਬੰਦੀ ਅਸੀਂ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਕਿਸੇ ਤਰ੍ਹਾਂ ਦਾ ਜਾਨੀ ਹਾਂਜੀ ਕਿੰਨਾ ਗੋਲੇ ਚਲਾਇਆ ਗਿਆ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਜੋ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਨਹੀਂ ਲੱਗਦਾ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਜੇ ਆਪਣਾ ਬਰੀਫ ਕਰਦਾਂਗੇ ਹਾਂਜੀ ਹਾਂ ਜੀ ਸੀਐਸਡੀ ਕੀ ਦੱਸਾਰੀ ਕਿੰਨੇ ਅਨੁਸਾਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਹਾਲਤ ਕਿਸ ਤਰ੍ਹਾਂ ਦੀ ਹੈ ਹਾਲਤ ਹੋਈ ਜੇਰ ਲਾਜੀ ਹੈ ਜੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਵੀ ਉਸ ਵਾਰ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਕਿੰਨੀ ਉਮਰ ਦੀ ਜਿਹੜੀ ਗੋਲੀ ਲੱਗੀ ਬਿਲਾਲ ਡੀਅਰੇ ਇਨੀਸ਼ਲ ਸਟੇਜ ਆ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਜੀ ਅਸੀਂ ਤਾਂ ਅੱਜ ਜਿਹਦੇ ਮਖਨ ਮਖਨ ਦਾ ਆਂਦਾ ਵਿਅਕਤੀ ਆ ਉਹਨੂੰ ਲੱਗੀ ਹੈ ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਿੱਛਾ ਕਰ ਰਹੇ ਹਾਂ ਜੀ ਕਰ ਰਹੇ ਹਾਂ